ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਭੈਣੀ ਸਾਹਿਬ, ਜ਼ਿਲ੍ਹਾ ਬਈ ਨੂੰ ਲੁਧਿਆਣਾ ਪੈ ਜਾਂਦਾ, ਤਹਿਸੀਲ ਵੀ ਵੀਰੇ ਨੂੰ ਲੁਧਿਆਣਾ ਪੈ ਜਾਂਦੀ ਆ। ਚੈਨਲ ਵੱਲੋਂ ਇੱਕ ਰਿਕੁਐਸਟ ਕੀਤੀ ਜਾਂਦੀ ਆ, ਜਿਹੜਾ ਵੀਰੇ ਇਹ ਕੱਟਾ ਵਿਕਾਊ ਆ, ਕੋਈ ਕੱਟਣ ਵਾਲਾ ਭਰਾ ਨਾ ਲੈ ਕੇ ਜਾਵੇ। ਜਿਹੜੇ ਬੰਦੇ ਨੇ ਸ਼ੌਂਕ ਨਾਲ ਘਰੇ ਰੱਖਣਾ, ਸਿਰਫ ਉਹੀ ਬੰਦਾ ਬਾਈ ਨੂੰ ਕਾਲ ਕਰੇ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਆਪਣੇ ਘਰ ਆਉਣਾ ਹੋਵੇ, ਐਡਰੈਸ ਕੀ ਹੈ ਜੀ ਆਪਣਾ?
ਮੈਂ ਸਾਡਾ ਐਡਰੈਸ ਪਿੰਡ ਭੈਣੀ ਸਾਹਿਬ, ਜ਼ਿਲ੍ਹਾ ਲੁਧਿਆਣਾ, ਤੇ ਉੱਥੇ ਆ ਜਾਣ ਤੇ ਸਾਡੇ ਫੋਨ ਨੰਬਰ ਤੇ ਕਰ ਲੈਣ।
ਹਾਂਜੀ ਹਾਂ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਈ ਜੋ ਆਪਾਂ ਕੱਟਾ ਵਿਕਾਊ ਕੀਤਾ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਉਮਰ ਤਿੰਨ ਸਾਲ ਆ ਤੇ ਇਹਦੀ ਮਾਂ ਦਾ ਸੋਲਾਂ ਲੀਟਰ ਦੁੱਧ ਸੀ, ਆਪ ਚਵਾਈ ਸੀ, ਤੇ ਇਹ ਸੀਮਨ ਦਾ ਹੈ ਬੱਚਾ, ਆਹ ਉਹ ਨਹੀਂ ਪਤਾ ਹੈ, ਪੂਰੀ ਰੀਝ ਨਾਲ ਪਾਲਿਆ ਹੋਇਆ ਤੇ ਹਲੇ ਨੱਥ ਵੀ ਨਹੀਂ ਮਾਰੀ ਅਸੀਂ।
ਹਾਂਜੀ, ਆਪਾਂ ਘਰੇ ਚਵਾਈ ਕੀਤੀ ਹੋਈ। ਠੀਕ ਹੋ ਜੀ, ਆਪਾਂ ਨੂੰ ਐ ਨਹੀਂ ਪਤਾ ਕਿਹੜੀ ਸੀਮਨ ਦਾ। ਠੀਕ ਹੈ ਬਾਈ ਜੀ। ਹਾਂਜੀ ਬਾਈ, ਠੀਕ ਹੈ ਬਾਈ ਜੀ।
ਸਾਡੀ ਡਿਮਾਂਡ ਇਹੀ ਹੈ ਤੇ ਕੋਈ ਵੱਢਣ ਵਾਲਾ ਭਰਾ ਨਾ, ਅਸੀਂ ਦੇਣਾ ਨਹੀਂ ਹੈ ਵੱਢਣ ਵਾਲੇ ਨੂੰ, ਕੋਈ ਪਰਿਵਾਰ ਪਾਲਣ ਵਾਲਾ ਹੋਵੇ ਤੇ ਉਸ ਹਿਸਾਬ ਨਾਲ ਹੈ, ਵਾਜਬ ਰੇਟ ਤੇ ਆਪਾਂ ਦੇ ਦਾਂਗੇ।
ਠੀਕ ਹੋ ਜੀ, ਜਿਹੜੇ ਬੰਦੇ ਨੇ। ਹਾਂਜੀ ਠੀਕ ਹੈ ਬਾਈ ਜੀ। ਮੂੰਹ ਮੱਥੇ ਦਾ ਵੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸੋਹਣਾ ਦੇਖ ਸਕਦੇ ਹੋ ਬਾਈ, ਸ਼ੌਂਕ ਨਾਲ ਰੱਖਿਆ, ਨੱਥ ਵੀ ਨਹੀਂ ਮਾਰੀ ਹੋਈ, ਮੁਹਰਾਂ ਨਸਲ ਦਾ ਵੀਰੇ, ਬਹੁਤ ਸੋਹਣਾ। ਥੋੜੀ ਚੌੜ ਵੱਧ ਕਰਦਾ ਵੀਰੇ। ਬਾਈ ਵਰਗੇ ਦੱਸਦੇ ਜਦੋਂ ਆਪਾਂ ਖੁੱਲਾ ਛੱਡ ਦਿੰਦੇ ਆ ਤੇ ਵਾਹਣਾ ਚ ਭੱਜ ਲੈਂਦਾ, ਉਹ ਹਿਸਾਬ ਨਾਲ ਕਰਦਾ, ਤੁਸੀਂ ਵੇਖ ਸਕਦੇ ਹੋ। ਬਾਡੀ ਬਣਤਰ ਦਾ ਸੋਹਣਾ, ਥੋੜਾ ਹਲਕਾ ਲਿੱਸੇ ਪੰਚ ਆ ਬਾਈ, ਮਾੜਾ ਖੋਲ ਨਹੀਂ ਵੀਰੇ, ਆਪਾਂ ਤੋਰਾ ਵਿਖਾ ਦਈਏ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦਾ ਵੀ ਸੋਹਣਾ
ਨਾ ਤਾਂ ਜਾ ਇਹ ਚੌਦਾਂ ਵਜਾ ਲੈਂਦਾ।
ਸਕਦੇ ਹੋ। ਉਮਰ ਤਿੰਨ ਸਾਲ ਆ ਬਾਈ ਜੀ। ਮਾਂ ਦੇ ਦੁੱਧ ਦਾ ਰਿਕਾਰਡ ਹੈਗਾ ਪੰਦਰਾਂ ਸੋਲਾਂ ਲੀਟਰ, ਜਿੱਦਾਂ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ। ਤੇ ਇੱਕ ਰਿਕੁਐਸਟ ਵੀ ਕਰਤੀ ਬਾਈ, ਘਰੇ ਰੱਖਣ ਵਾਲਾ ਹੀ ਬੰਦਾ ਸਿਰਫ ਬਾਈ ਨਾਲ ਕੰਟੈਕਟ ਕਰੇ। ਮੂੰਹ ਮੱਥੇ ਦਾ ਬਹੁਤ ਸੋਹਣਾ, ਨੱਥ ਮਾਰੀ ਨਹੀਂ ਹੋਈ ਵੀਰੇ ਹਜੇ ਵੀ। ਬੰਦ ਹੋ ਬਾਈ ਜੀ, ਬੰਦ ਹੋ, ਬੰਦ ਹੋ, ਆਜੋ ਜੀ, ਮਾੜਾ ਪਾਸੇ ਹੋਏ ਸੁੱਥੜਾ। ਦੇਖ ਸਕਦੇ ਹੋ ਬਾਈ ਜੀ, ਮੂੰਹ ਮੱਥੇ ਦਾ ਬਹੁਤ ਜ਼ਿਆਦਾ ਸੋਹਣਾ ਵੀਰੇ, ਸੋਹਣੀ ਹਾਈਟ ਆ, ਬਾਡੀ ਬਣਤਰ ਦਾ ਵੀ ਸੋਹਣਾ ਬਾਈ ਜੀ। ਹਜੇ ਤੱਕ ਬਾਈ ਜੀ ਆਪਾਂ ਕਿਸੇ ਰਿਜ਼ਲਟ ਹੋਵੇ ਇਹਦਾ ਕੋਈ ਆਪਾਂ ਛੱਡਿਆ ਹੋਵੇ ਜੀ?
ਨਹੀਂ, ਹਲੇ ਛੱਡਿਆ ਨਹੀਂ ਵੀਰੇ ਅਸੀਂ, ਸਾਡੇ ਹੈ ਹੀ ਨਹੀਂ, ਅਸੀਂ ਸਾਡੇ ਤਾਂ ਬਸ ਆਹੀ ਜਾਨਵਰ ਥੋੜੇ ਹੀ ਨੇ।
ਹਜੇ ਆਪਾਂ ਕਿਸੇ ਤੇ ਨਹੀਂ ਛੱਡਿਆ। ਠੀਕ ਹੋ ਬਾਈ ਜੀ। ਤੇ ਉਮਰ ਤੁਹਾਨੂੰ ਦੱਸ ਹੀ ਦਿੱਤੀ ਹੈ। ਬਾਈ ਜੀ, ਆਪਣਾ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੁੱਲ ਭਾਜੀ ਵਾਜਬ ਰੇਟ ਦੇ ਦੇਣਾ, ਸਿਰਫ ਚਾਲੀ ਹਜ਼ਾਰ ਚ ਦੇ ਦੇਣਾ।
ਚਾਲੀ ਹਜ਼ਾਰ।
ਦੇਣਾ ਹੀ ਆ ਬਸ, ਕੋਈ ਆਪਾਂ ਐ ਨਹੀਂ ਤੇ ਇੰਨੀ ਡਿਮਾਂਡ ਆ ਜੋ ਵੀ ਆ, ਸਿਰਫ ਚਾਲੀ ਹਜ਼ਾਰ ਚ ਦੇ ਦੇਣਾ।
ਠੀਕ ਹੋ ਬਾਈ ਜੀ, ਠੀਕ ਹੋ ਬਾਈ ਜੀ, ਚਾਲੀ ਹਜ਼ਾਰ ਰੁਪਇਆ। ਥੋੜਾ ਬਹੁਤਾ ਘਰੇ ਆਏ ਗਿਆ ਤਾਂ ਮਾਨਤਾਨ ਜ਼ਰੂਰ ਕਰ।
ਉਹ ਵੀ ਮਾਨਤਾਨ ਹੋ ਜੂ।
ਤੇ ਬਾਈ ਜੀ, ਕੰਟੈਕਟ ਨੰਬਰ ਕਨਫਰਮ ਕਰ ਦਿਓ।
ਚੁਰਾਨਵੇਂ ਛੇ ਉਣੰਜਾ ਚੌਦਾਂ ਜ਼ੀਰੋ ਪੰਜਾਹ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਕੱਟਾ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you.